ਹੈਂ, ਦੱਸ ਮੈਨੂੰ ਕੀ ਕੰਮ ਆਈਆਂ?
ਮੈਂ ਤਾਂ ਤੈਨੂੰ ਪੁੱਤ ਲੈਣ ਆਈ।
ਨਾ, ਮੈਂ ਰੋਟੀ ਖਾ ਕੇ ਆਇਆ ਸੀ ਲੱਸੀ ਨਾਲ ਯਾਰ।
ਹੋਰ ਦੱਸ ਕਿਵੇਂ ਆਉਣੇ ਹੋਏ?
ਬਸ ਉਹੀ ਆ ਗਏ, ਮੈਂ ਕਿਹਾ ਚੱਲ ਮਿਲ ਆਈਏ।
ਲੈ ਸੀ ਮਾਤਾ।
ਇਹ ਤਾਂ ਕਹਿੰਦਾ ਵੀ ਮੈਂ ਤਾਂ ਆਪਦੀ ਮਰਜ਼ੀ ਕਰੂੰਗਾ। ਮੈਂ ਕਹਿੰਦਾ ਤੇਰੇ ਤੇਰੇ ਕੁੜੀ ਐ।
ਕਾਹਦੀ ਮਰਜ਼ੀ ਆ ਮਾਂ, ਤੇਰਾ ਜੀ ਨਹੀਂ ਲੱਗਦਾ ਉਹਦੇ ਬਿਨਾਂ? ਕੋਈ ਨਾ, ਮੈਂ ਜਵਾਕੜੀ ਨੂੰ ਪਾਲ ਲੂੰ ਆਪੀ, ਜੇ ਤੇਥੋਂ ਵੀ ਨਹੀਂ ਕੁਛ ਹੁੰਦਾ ਨਾ, ਮੈਂ ਆਪੀ ਕਰ ਲੂੰਗਾ।
ਉਹ ਲਖਵੀਰ ਬਾਈ, ਮੇਰੀ ਗੱਲ ਸੁਣ, ਹਨਾ ਹੁੰਦਾ ਗਲਤੀਆਂ, ਇਨਸਾਨ ਗਲਤੀਆਂ ਦਾ ਪੁਤਲਾ, ਗਲਤੀਆਂ ਕਰ ਕਰਕੇ ਸਿੱਖਦਾ।
ਇਹ ਕਾਹਦੀ ਗਲਤੀ ਹੈ ਜਸਵੰਤ ਯਾਰ?
ਇੱਕ ਮੌਕਾ ਤਾਂ ਦੇਣਾ ਚਾਹੀਦਾ ਹਰੇਕ ਨੂੰ, ਇੱਕ ਮੌਕਾ ਤਾਂ ਰੱਬ ਵੀ ਦਿੰਦਾ।
ਦੇਖ,
ਉਹ ਬਾਈ, ਕਾਹਦੇ ਪੈਸੇ ਕਾਹਨੂੰ ਕਾ ਟੁੱਟਿਆ ਤਾਂ ਵਧੀਆ ਕੀਤਾ ਦਾਤਾ ਨੇ, ਇਹਨੂੰ ਕੁੱਟ ਕੁੱਟ ਮਾਰ ਦਿੰਦੀ ਉਹ।
ਟੁੱਟ ਗਿਆ ਮੇਰੇ ਪਿੱਛੇ ਯਾਰ।
ਜਿੱਦੇ ਦੀ ਹੋ ਗਈ ਹੈ ਤੇਰੇ ਲਈ ਇੱਕੋ ਹੀ ਗੱਲ, ਤੂੰ ਜਾ ਕੇ ਲਿਆ, ਤੇਰਾ ਜੀ ਨਹੀਂ ਲੱਗਦਾ ਉਹਦੇ ਬਿਨਾਂ?
ਐਂ ਘਰ ਵਸਦੇ ਹੁੰਦੇ ਨੇ?
ਨਹੀਂ ਰਹਿਣਾ ਤਾਂ ਹੀ ਕੋਈ ਨਾ, ਆਪਾਂ ਲੈ ਆਵਾਂਗੇ ਬਾਈ ਯਾਰ, ਜਵਾਕੜੀ ਖਾਤਰ।
ਨਹੀਂ ਜਸਵੰਤ, ਰਾਜੀ ਰਾ ਰਾਵਾ ਗੁੱਸੇ।
ਹਾਂ, ਇੱਕ ਵਾਰ ਵਗ ਜਾ, ਜਵਾਕੜੀ ਤਰਸੀ ਐ।
ਯਾਰ ਇੱਕ ਮੌਕਾ ਦੇ ਦੇ, ਮੈਨੂੰ ਤਾਂ ਉਹ ਜਵਾਕੜੀ ਤੇ ਤਰਸ ਆਉਂਦਾ, ਮੈਂ ਤਾਂ ਨਹੀਂ।